ਹੋਇਆ। ਜਦੋਂ ਇਨਸਾਨ ਦੁਨੀਆ ਤੇ ਆਉਂਦਾ ਹੈ, ਉਦੋਂ ਬਹੁਤ ਕੁਛ ਉਹ ਪ੍ਰਭੂ ਨਾਲ ਲਿਖ ਕੇ ਭੇਜਦਾ ਹੈ ਔਰ ਜੋ ਉਹਨੇ ਜਿਵੇਂ ਜਿਵੇਂ ਲਿਖਿਆ, ਉਹਦੇ ਮੁਤਾਬਕ ਉਹਨੇ ਕਰਵਾ ਰਿਹਾ ਹੈ। ਮੈਨੂੰ ਇਹ ਕਿਉਂ ਵਿਸ਼ਵਾਸ ਹੈ ਕਿ MSP ਦੀ ਗੱਲ ਕੋਈ ਸੁਣਨ ਨੂੰ ਤਿਆਰ ਨਹੀਂ ਸੀ, ਕਿਸੇ ਦੇ ਕੋਲੇ ਨਹੀਂ ਸੀ, ਔਰ ਉਸ MSP ਨੂੰ ਘਰ ਘਰ ਪਹੁੰਚਾਉਣ ਵਾਲਾ ਉਹ ਅਕਾਲ ਪੁਰਖ ਵਾਹਿਗੁਰੂ ਹੈ। ਉਸ ਪ੍ਰਭੂ ਨੇ ਚਾਹਿਆ, ਫੋਰਮ ਦੇ ਕੋਲੋਂ ਇਹ ਫੈਸਲਾ ਕਰਵਾਇਆ ਕਿ ਇਹ ਕਰੋ। ਅੱਜ ਫੋਰਮ ਨੇ ਲਗਾਤਾਰ, ਜਿਵੇਂ ਜਿਵੇਂ ਮੈਂ ਕਾਨਫਰੰਸਾਂ 'ਚ ਜਾ ਰਿਹਾ, ਹਰ ਥਾਂ ਤੋਂ ਇਹ ਆਵਾਜ਼ ਆ ਰਹੀ ਹੈ। ਅੱਜ ਤਾਮਿਲਨਾਡੂ ਤੋਂ ਰਾਤ ਮੇਰੇ ਨਾਲ ਗੱਲ ਹੋਈ ਕਿ ਅਸੀਂ ਤਾਮਿਲਨਾਡੂ ਦੇ ਵਿੱਚ ਇੱਕ ਕਿਸਾਨ ਮਹਾਪੰਚਾਇਤ ਕਰ ਰਹੇ ਹਾਂ, ਕਰਨੀ ਚਾਹੁੰਦੇ ਹਾਂ, ਤੇ ਸਾਡੀ ਬੇਨਤੀ ਹੈ ਵੀ ਤੁਸੀਂ ਜ਼ਰੂਰ ਆਓ। ਇਸੇ ਤਰ੍ਹਾਂ ਕਰਨਾਟਕਾ ਤੋਂ ਆਇਆ, ਯੂਪੀ ਤੋਂ ਆਇਆ, ਤਾਂ ਉਹਨਾਂ ਸਾਰੇ ਸੰਗਤਾਂ ਦੀਆਂ ਭਾਵਨਾਵਾਂ ਨੂੰ ਮੁੱਖ ਰੱਖਦਿਆਂ ਅਸੀਂ ਸਿਰਫ
ਪ੍ਰਧਾਨ ਸਾਹਿਬ, ਮੀਟਿੰਗ ਦੇ ਵਿੱਚ ਜਾਓਗੇ ਜੀ ਹੁਣ ਫਿਰ ਤੁਸੀਂ? 4 ਤਰੀਕ ਦੀ ਮੀਟਿੰਗ ਦਾ ਸੱਦਾ ਜਿਹੜਾ ਦਿੱਤਾ ਗਿਆ ਸੀ ਜੀ।
ਮਰਨ ਵਰਤ ਛੱਡਿਆ। ਲੜਾਈ ਸਾਡੀ ਐਜ਼ it is ਜਾਰੀ ਹੈ।
ਜੀ।
ਇਹ ਅੰਦੋਲਨ ਨਹੀਂ ਰੁਕਿਆ, ਅੰਦੋਲਨ ਜਾਰੀ ਹੈ।
ਤੇ 4 ਤਰੀਕ ਵਾਲੀ ਮੀਟਿੰਗ ਜਾਓਗੇ?
ਹਾਂ, 4 ਤਰੀਕ ਵਾਲੀ ਮੀਟਿੰਗ ਹੈ ਜਿਹੜੀ, ਉਹਨਾਂ ਨੇ ਜਿਸ ਤਰੀਕੇ ਦੇ ਨਾਲ ਆਇਆ ਮੈਸੇਜ ਵੀ ਮੀਟਿੰਗ ਹੋਏਗੀ, ਤਾਂ ਅਸੀਂ ਮੀਟਿੰਗ ਤੋਂ ਪਿੱਛੇ ਨਹੀਂ ਹਟਾਂਗੇ, ਤਾਂ ਕਿ ਸਰਕਾਰ ਕੱਲ੍ਹ ਨੂੰ ਇਹ ਨਾ ਕਹਿ ਸਕੇ, ਕਿਉਂਕਿ ਸਰਕਾਰ ਦੀ ਨੀਅਤ ਤਾਂ ਐਡੀ ਵਧੀਆ ਸਾਫ਼ ਹੈ ਨਹੀਂ, ਲੇਕਿਨ ਉਹ ਕੱਲ੍ਹ ਨੂੰ ਅਗਰ ਅਸੀਂ ਮੀਟਿੰਗ 'ਚ ਨਾ ਗਏ ਤਾਂ ਉਹਨੂੰ ਇੱਕ ਬਹਾਨਾ ਮਿਲੇਗਾ ਵੀ ਕਿਸਾਨ ਸਾਡੇ ਕੋਲੇ ਗੱਲ ਰੱਖਣ ਹੀ ਨਹੀਂ ਆਏ। ਸੋ ਇਸ ਕਰਕੇ ਅਸੀਂ ਇਸ ਗੱਲ ਤੋਂ ਪਿੱਛੇ ਨਹੀਂ ਹਟਾਂਗੇ। ਪਿਛਲੀਆਂ ਮੀਟਿੰਗਾਂ 'ਚ ਸਾਡੀ ਗੱਲ ਹੁੰਦੀ ਰਹੀ ਹੈ, ਸਰਕਾਰ ਨੂੰ ਸਾਡੀ ਕਿਸੇ ਵੀ ਦਲੀਲ ਦਾ ਜਵਾਬ ਨਹੀਂ ਆਇਆ ਸਰਕਾਰ ਨੂੰ। ਸੋ ਇਸ ਕਰਕੇ ਅਸੀਂ ਦਲੀਲ ਦੇ ਪੱਖੋਂ ਸਰਕਾਰ ਨੂੰ ਕਿਸੇ ਤਰ੍ਹਾਂ ਭਾਰੀ ਨਹੀਂ ਪੈਣ ਦਿਆਂਗੇ ਔਰ ਅਸੀਂ ਇਸ ਕਰਕੇ ਮੀਟਿੰਗ ਦੇ ਵਿੱਚ ਜਾਣਾ।
ਡੱਲੇਵਾਲ ਸਾਹਿਬ, ਕੋਈ ਏਕੇ ਨੂੰ ਲੈ ਗੱਲ ਕਰੋਗੇ?
ਡੱਲੇਵਾਲ ਸਾਹਿਬ, ਇੱਕ ਵੱਡੀ ਤਾਕਤ ਨਾਲ ਤੁਸੀਂ ਕਿਹਾ ਵੀ 10 ਗੁਣਾ ਵੱਧ ਤਾਕਤ ਨਾਲ ਤੁਸੀਂ ਦੁਬਾਰਾ ਅੰਦੋਲਨ ਸ਼ੁਰੂ ਕਰਨ ਜਾ ਰਹੇ ਹੋ, ਕਿੱਥੋਂ ਸ਼ੁਰੂ ਕੀਤਾ ਜਾਵੇਗਾ ਜੀ?
ਏਕੇ ਨੂੰ ਲੈ ਕੇ ਜਥੇਬੰਦਕ ਤੌਰ ਤੇ ਕੋਈ ਏਕਾ ਕਰੋ?
ਸਵਾਲ ਇਹ ਨਹੀਂ ਹੈ, ਮੈਂ ਕਿਹਾ ਕਿ ਅੰਦੋਲਨ ਜਾਰੀ ਹੈ, ਦੁਬਾਰਾ ਨਹੀਂ ਸ਼ੁਰੂ ਕਰਨ ਜਾ ਰਹੇ।
ਠੀਕ ਹੈ।
ਅੰਦੋਲਨ ਜਾਰੀ ਹੈ, ਵਕਤ ਦੇ ਮੁਤਾਬਕ, ਸਮੇਂ ਦੇ ਮੁਤਾਬਕ ਪਤਾ ਨਹੀਂ ਕਿਹੜੇ ਮੋੜ ਤੇ ਜਾ ਕੇ ਅੰਦੋਲਨ ਦੀ ਕੀ ਰੂਪ ਰੇਖਾ ਬਣਨੀ ਹੈ। ਉਹਦੇ ਲਈ ਸੰਗਤ ਨੂੰ ਅਪੀਲ ਕੀਤੀ ਹੈ ਕਿ ਪਹਿਲਾਂ ਨਾਲੋਂ 10 ਗੁਣਾ ਤਾਕਤ ਨਾਲ ਅਸੀਂ ਇਹਦੇ 'ਚ ਉਤਰਾਂਗੇ। ਤੁਸੀਂ
ਜਥੇਬੰਦਕ ਤੌਰ ਤੇ ਕੋਈ ਏਕਾ ਕਰੋਗੇ, ਬਾਕੀ ਜਥੇਬੰਦੀਆਂ ਨਾਲ ਤਾਲਮੇਲ ਕਰਕੇ ਕੋਈ ਸਾਂਝੇ ਰੂਪ 'ਚ ਇੱਕ ਪਲੇਟਫਾਰਮ ਤੇ ਆ ਜਾਣਗੇ?
ਦੇਖੋ, ਮੈਂ ਇੱਕ ਬੇਨਤੀ ਕਰਾਂ, ਸਾਡੀ ਕਿਸੇ ਵੀ ਜਥੇਬੰਦੀ ਦੇ ਨਾਲ ਨਿੱਜੀ ਕੋਈ ਲੜਾਈ ਨਹੀਂ। ਲੜਾਈ ਹੁੰਦੀ ਹੈ, ਵਿਚਾਰਾਂ ਦੇ ਫਰਕ ਹੁੰਦੇ ਆ। ਕਿਹੜੀ ਮੰਗ ਨਾਲ ਕਿਹੜੀ ਜਥੇਬੰਦੀ ਸਹਿਮਤ ਹੁੰਦੀ ਹੈ, ਫਰਕ ਇੱਥੇ ਖੜਦਾ ਹੈ। ਜਦੋਂ ਕਿਸੇ ਵੀ ਸਾਰੀਆਂ ਜਥੇਬੰਦੀਆਂ ਦਾ ਕੋਈ ਸਾਂਝਾ ਮੁੱਦਾ ਆਏਗਾ, ਤੁਸੀਂ ਦੇਖ ਲਿਓ ਇੱਕ ਪਲੇਟਫਾਰਮ ਤੇ ਸਾਰੇ ਇਕੱਠੇ ਹੋ ਜਾਣਗੇ। ਲੇਕਿਨ ਬਹੁਤ ਸਾਰੀਆਂ ਜਥੇਬੰਦੀਆਂ ਤੁਸੀਂ ਆਪ ਦੇਖਿਆ, ਇਹ ਕਹਿੰਦੀਆਂ ਸੁਣੀਆਂ ਕਿ MSP ਤਾਂ ਮੁੱਦਾ ਹੀ ਨਹੀਂ, MSP ਦੀ ਲੋੜ ਹੀ ਨਹੀਂ, ਤਾਂ ਫਿਰ ਉਹ ਜਥੇਬੰਦੀਆਂ ਨੇ ਸਾਡੀ ਮੰਗ ਨਾਲ ਸਹਿਮਤ ਨਹੀਂ ਨਾ ਹੋਣਾ ਸੀ। ਸੋ ਇਸ ਕਰਕੇ ਇਹ ਰੌਲਾ ਹੋਰ ਕੁਛ ਨਹੀਂ ਹੈ, ਲੜਾਈ ਕਿਸੇ ਤਰ੍ਹਾਂ ਦੀ ਨਹੀਂ। ਕਿਸੇ ਜਥੇਬੰਦੀ ਕਿਸੇ ਵਿਚਾਰ ਨਾਲ, ਕਿਸੇ ਮੰਗ ਨਾਲ ਸਹਿਮਤ ਹੈ, ਕੋਈ ਨਹੀਂ ਸਹਿਮਤ। ਜਦੋਂ ਇੱਕੋ ਮੁੱਦੇ ਦੇ ਉੱਤੇ ਸਾਰਿਆਂ ਦੀ ਸਮਝ 'ਚ ਆ ਕੇ ਇੱਕੋ ਮੁੱਦਾ ਬਣੇਗਾ, ਉੱਥੇ ਸਾਂਝ ਦਿਸੇਗੀ ਤੁਹਾਨੂੰ
ਹੁਣ
ਡੱਲੇਵਾਲ ਸਾਹਿਬ,
ਸਾਰਿਆਂ ਨੂੰ।
ਕਿਸਾਨ
ਇਕਜੁੱਟਤਾ ਹੋ ਜੂ?
ਮੈਂ ਉਹੀ ਗੱਲ ਕਹਿ ਕੇ ਹਟਿਆ, ਮੈਂ ਤੁਹਾਡੇ ਸਵਾਲ ਦਾ ਆਲਰੇਡੀ ਜਵਾਬ ਦੇਤਾ ਕਿ ਜਦੋਂ ਇੱਕ ਮੁੱਦੇ ਦੇ ਉੱਤੇ ਸਾਰਿਆਂ ਦੀ ਸਾਂਝੀ ਸਮਝ ਬਣੂਗੀ, ਏਕਤਾ ਹੋਏਗੀ।
ਪੰਜਾਬ ਸਰਕਾਰ ਦੇ ਖਿਲਾਫ ਜਾਂ ਕੇਂਦਰ ਦੇ ਖਿਲਾਫ ਕੋਈ ਵੱਡਾ ਅੰਦੋਲਨ ਵਿੱਢ
ਪ੍ਰਧਾਨ ਜੀ, ਤਗੜੇ ਹੋ ਕੇ ਫਿਰ ਦੁਬਾਰਾ ਤੋਂ ਅੰਦੋਲਨ ਕਰੋਗੇ?
ਨਹੀਂ, ਅੰਦੋਲਨ ਕਰਾਂਗੇ ਵਾਲੀ ਗੱਲ ਨਹੀਂ ਕਰਨ ਦੀ ਲੋੜ ਆ।
ਸਕਦੇ ਹੋ?
ਤੁਸੀਂ ਦੇਖ ਨਹੀਂ ਰਹੇ ਕਿ ਸਰਕਾਰ ਨੇ ਕਿੱਡਾ ਵੱਡਾ ਹਮਲਾ ਕੀਤਾ ਹੈ ਔਰ ਅਸੀਂ ਰੋਜ਼ ਇੱਕ ਜ਼ਿਲ੍ਹੇ ਦੇ ਵਿੱਚ ਕਾਨਫਰੰਸ ਕਰ ਰਹੇ ਹਾਂ ਕਿ ਇਹ ਅੰਦੋਲਨ ਨਹੀਂ ਹੈ, ਅੰਦੋਲਨ ਜਾਰੀ ਹੈ, ਅੰਦੋਲਨ ਚੱਲਦਾ ਰਹੇਗਾ ਔਰ ਜਿੱਤ ਤੱਕ ਜਾਰੀ ਰਹੇਗਾ।
ਇੱਕ ਐਮਐਲਏ ਗਿਆਸਪੁਰ ਦਾ ਬਿਆਨ ਆਉਂਦਾ ਸੀ ਜੀ, ਉਹ ਕਹਿੰਦੇ ਸੀ ਵੀ ਇਹ ਤਾਂ ਕਿਸਾਨ ਚਾਹੁੰਦੇ ਸੀ ਵੀ ਉਠਾਇਆ ਜਾਵੇ, ਨਾ ਤਾਂ ਉਹ ਅੱਗੇ ਜਾ ਸਕਦੇ ਨਾ ਪਿੱਛੇ ਆ ਸਕਦੇ ਸੀਗੇ।
ਡੱਲੇਵਾਲ ਸਾਹਿਬ ਇੱਕ
ਆਮ ਆਦਮੀ ਪਾਰਟੀ ਦੇ ਐਮਐਲਏ ਸੀ ਗਿਆਸਪੁਰ, ਉਹਨਾਂ ਦਾ ਬਿਆਨ ਆਇਆ।
ਤੇ ਤੁਸੀਂ ਕਹੇ ਕਿਉਂ ਭੌਂਕੀ ਜਾਂਦੇ ਆ ਵੀ ਇਹ ਤਾਂ ਇੰਡਸਟਰੀਲਿਸਟਾਂ ਦੀ ਮੰਗ ਸੀ। ਸੋ ਇਹਨਾਂ ਨੇ ਆਪਦੇ ਸੁਪਰੀਮੋ ਨੂੰ ਬਚਾਉਣ ਵਾਸਤੇ ਔਰ ਇਹ ਸੀਟ ਜਿੱਤਣ ਵਾਸਤੇ ਲੁਧਿਆਣੇ ਦੀ ਔਰ ਇੱਕ ਵਿਕਿਆ ਹੋਇਆ ਸਮਝੌਤਾ ਸੌਦਾ ਕੀਤਾ ਔਰ ਉਸ ਸੌਦੇ ਦੇ ਵਿੱਚ ਆਪਦੇ ਸੁਪਰੀਮੋ ਨੂੰ ਲਿਜਾਣਾ ਚਾਹੁੰਦੇ ਨੇ ਰਾਜ ਸਭਾ 'ਚ। ਸਿਰਫ ਇੱਕੋ ਹੀ ਗੱਲ ਹੈ। ਔਰ ਜਿਸ ਤਰੀਕੇ ਦੇ ਨਾਲ ਦਿੱਲੀ ਹਾਰਨ ਤੋਂ ਬਾਅਦ ਇਹ ਘਬਰਾਏ ਹੋਏ ਸੀ ਕਿ ਸਾਡੀ ਲੀਡਰਸ਼ਿਪ ਹੁਣ ਜੇਲ੍ਹ ਜਾ ਸਕਦੀ ਹੈ, ਤਾਂ ਕੇਂਦਰ ਦੇ ਮੂਹਰੇ ਗੋਡੇ ਟੇਕ ਕੇ ਸਾਡੇ ਅੰਦੋਲਨ 'ਤੇ ਹਮਲਾ ਕੀਤਾ। ਤੇ ਮੈਂ ਵੀ ਕਹਿ ਦਿਆਂ ਕਿ ਭਗਵੰਤ ਮਾਨ ਨੇ ਇਕੱਲੇ ਸਾਡੇ ਅੰਦੋਲਨ ਤੇ ਹਮਲਾ ਨਹੀਂ ਕੀਤਾ, ਇਹਨੇ ਪੂਰੇ ਦੇ ਪੂਰੇ ਪੰਜਾਬ ਦੀ ਪਿੱਠ 'ਚ ਛੁਰਾ ਮਾਰਿਆ।
ਲੇਕਿਨ ਉਹ
10 ਗੁਣਾ ਇਕੱਠ ਕਿੱਥੇ ਕਰੋਗੇ?
ਡੱਲੇਵਾਲ ਸਾਹਿਬ, ਭਗਵੰਤ ਮਾਨ ਤਾਂ ਇਹ ਵੀ ਕਹਿ ਰਹੇ ਨੇ ਵੀ ਮੀਟਿੰਗ 'ਚ ਮੈਂ ਤੁਹਾਡੇ ਨਾਲ ਚੱਲੂੰਗਾ, ਉਹ ਤਾਂ ਇਹ ਵੀ ਕਹਿ ਰਹੇ ਨੇ ਜੀ।
10 ਗੁਣਾ ਇਕੱਠ ਚੰਡੀਗੜ੍ਹ 'ਚ ਹੋਵੇਗਾ ਜਾਂ ਕਿੱਥੇ?
ਦੇਖੋ, ਸਵਾਲ ਇਹ ਹੈ, 10 ਗੁਣਾ ਇਕੱਠ ਕਰਨ ਦੀ ਗੱਲ ਕਿਤੇ ਵੀ ਆ ਸਕਦੀ ਹੈ, ਕਿਸੇ ਵੀ ਮੌਕੇ ਤੇ ਹੋ ਸਕਦਾ ਹੈ, ਔਰ ਜਿੱਥੇ ਆਇਆ ਤੁਹਾਨੂੰ ਦੱਸ ਦੇਣਾ।
ਠੀਕ ਹੈ।
ਜਿਹੜਾ ਲੁਧਿਆਣੇ ਦੇ ਵਿੱਚ ਇਕੱਠ ਹੋਇਆ, ਜਿਹੜੇ ਲੁਧਿਆਣੇ ਸੜਕ ਬੰਦ ਕੀਤੀ ਕੇਜਰੀਵਾਲ ਦੀ ਰੈਲੀ ਦੇ ਉੱਤੇ, ਉਹਨੂੰ ਕਿਵੇਂ ਦੇਖਦੇ ਹੋ? ਕਿਉਂਕਿ ਉਦੋਂ ਕਹਿੰਦੇ ਸੀ ਵੀ ਰਸਤਾ ਬੰਦ ਕੀਤਾ ਕਿਸਾਨਾਂ ਨੇ, ਵਪਾਰ ਖਰਾਬ ਹੁੰਦਾ ਵਪਾਰੀਆਂ ਦਾ, ਉਸ ਤੋਂ ਬਾਅਦ ਜਿਹੜੀ ਸੜਕ ਬੰਦ ਹੋਈ, ਰੈਲੀ ਹੋਈ, ਉਹਨੂੰ ਕਿਵੇਂ ਦੇਖਦੇ ਹੋ?
ਸਵਾਲ ਕੀ ਹੈ, ਇਹਨਾਂ ਜਿਹੜੀਆਂ ਇਹ ਸਰਕਾਰਾਂ ਹੈ ਨਾ ਜੀ, ਸਰਕਾਰਾਂ ਦਾ ਕੋਈ ਵੀ ਦੀਨ ਇਮਾਨ ਨਹੀਂ ਹੈ, ਜੋ ਮਰਜ਼ੀ ਕਰ ਰਹੀਆਂ ਨੇ।
ਮਾੜਾ ਪਿੱਛੇ ਹੋ ਜਾਓ, ਲਾਈਵ ਚੱਲ ਰਿਹਾ, ਫਰੇਮ ਖਰਾਬ ਹੁੰਦਾ।
ਆ ਪਿਛਲੇ ਦਿਨਾਂ ਦੇ ਵਿੱਚ ਕੱਲ੍ਹ ਹੀ ਬੀਬੀਆਂ ਦੇ ਥੱਪੜ ਮਾਰੇ ਗਏ ਆ। ਇਹਨਾਂ ਨੂੰ ਇੰਨੇ ਇਖਲਾਕੋਂ ਗਿਰ ਚੁੱਕੇ ਨੇ ਇਹ ਲੋਕ, ਨਾ ਇਹਨਾਂ ਨੂੰ ਧੀ ਦੀ ਕਦਰ ਦਾ ਪਤਾ ਹੈ, ਨਾ ਇਹਨਾਂ ਨੂੰ ਮਾਂ ਦੀ ਕਦਰ ਦਾ ਪਤਾ ਹੈ, ਨਾ ਇਹਨਾਂ ਨੂੰ ਬਜ਼ੁਰਗ ਦੇ ਸਤਿਕਾਰ ਦਾ ਪਤਾ ਹੈ ਤੇ ਨਾ ਬੱਚਿਆਂ ਦੇ ਪ੍ਰਤੀ ਪਿਆਰ ਦਾ ਪਤਾ ਹੈ। ਸੋ ਇਹ ਸੋਚ ਦੇ ਮਾਲਕ ਨੇ ਸਾਰੇ। ਧੰਨਵਾਦ।
ਠੀਕ ਹੈ।